ਪਹਿਲਾ ਹੈ Brahmgyani.
ਆਓ,
Brahmgyani ਕਿਹਨੂੰ ਕਹਿੰਦੇ ਨੇ?
ਜਿਹਨੂੰ ਬ੍ਰਹਮ ਦਾ ਆਤਮ ਗਿਆਨੀ ਹੋਵੇ Brahmgyani ਹੈ। Brahmgyani ਅਸਲ 'ਚ ਪਰਮੇਸ਼ਰ ਆਪ ਵੀ ਹੈ।
ਅੱਛਾ,
Atamgyani ਵੀ ਇੱਕ ਹੋਏ ਤੇ ਜਿਹੜਾ ਉੱਗ ਪੈਂਦਾ,
ਠੀਕ ਹੈ,
ਜਿਹੜਾ ਸੁਰਤ, ਜਿਹਦੀ ਸੁਰਤ ਸ਼ਬਦ 'ਚ ਰਲ ਗਈ,
ਬਿਲਕੁਲ।
ਉਹਦਾ ਹੀ ਰੂਪ ਹੈ। ਸਮੁੰਦਰ 'ਚ ਬੂੰਦ 'ਚ ਰਲ ਗਈ, ਸਮੁੰਦਰ ਰੂਪ ਹੀ ਹੋ ਗਈ।
ਹੁਣ Brahmgyani ਇੱਥੇ ਅਸੀਂ ਜਿਹੜਾ ਹੈ
ਬ੍ਰਹਮ ਬਾਰੇ ਜੋ ਬ੍ਰਹਮ ਆਇਆ ਨਾ, ਜਿਹੜਾ ਜਿਹਨੂੰ ਨੂਰ ਕਿਹਾ ਬ੍ਰਹਮ,
ਅੱਛਾ, ਨੂਰ ਉਪਾਇਆ ਜਿਹੜਾ,
ਨੂਰ ਬ੍ਰਹਮ ਹੈ।
ਠੀਕ ਹੈ ਜੀ,
ਨੂਰ ਬਾਰੇ ਸਾਰਾ ਗਿਆਨ ਹੈ ਪਰਮੇਸ਼ਰ ਨੂੰ।
ਠੀਕ ਹੈ,
ਨੂਰ ਬਾਰੇ ਸੰਸਾਰੀ ਲੋਕਾਂ ਨੂੰ ਗਿਆਨ ਨਹੀਂ ਹੈ।
ਹਾਂ ਠੀਕ ਹੈ,
ਇਹ ਗਿਆਨ ਦਿੱਤਾ ਕਿਹਨੇ? ਪਰਮੇਸ਼ਰ ਨੇ ਦਿੱਤਾ ਨਾ।
ਠੀਕ ਹੈ ਜੀ,
ਬਸ ਪਰਮੇਸ਼ਰ ਹੈ Brahmgyani ਹੈ। ਅਸੀਂ ਤਾਂ ਲਿਆ ਉਹ ਤੋਂ, ਇਸੇ ਕਰਕੇ ਉਹ Guru ਹੈ ਸਾਡਾ।
ਓਕੇ।
ਹਾਂ,
ਹੁਣ ਜਿਵੇਂ ਕਹਿੰਦੇ Brahmgyani ਬ੍ਰਹਮ ਕਾ ਬੇਤਾ, ਇੱਥੇ ਹੁਣ
ਬ੍ਰਹਮ ਨੂੰ ਜਾਣਨ ਵਾਲਾ ਵੀ Brahmgyani ਹੁੰਦਾ ਵਿਅਕਤੀ।
ਅੱਛਾ,
ਉਹ ਵਿਅਕਤੀ ਵੀ ਭਾਵੇਂ ਹੁੰਦਾ ਹੈ,
ਹੂੰ
ਜਾਣਕਾਰੀ ਤਾਂ ਪਰਮੇਸ਼ਰ ਤੋਂ ਹੀ ਲਈ ਹੈ ਨਾ।
ਜਾਣਕਾਰੀ ਪਰਮੇਸ਼ਰ ਦੀ ਲਈ ਹੈ, ਠੀਕ ਹੈ,
ਉਹ ਡਿਪੈਂਡੈਂਟ ਹੈ, ਇੰਡੀਪੈਂਡੈਂਟ ਨਹੀਂ ਹੈ।
ਓਕੇ। ਯਾਨੀ ਮੂਲ ਰੂਪ ਵਿੱਚ ਆਪਾਂ ਕਹੀਏ ਤਾਂ ਪਰਮੇਸ਼ਰ ਹੀ Brahmgyani ਹੈ, ਪਰ
ਪਰਮੇਸ਼ਰ Guru ਜੋ ਹੀ Brahmgyani ਹੈ, Guru ਉਹੀ ਹੈ, ਆਦਮੀ Guru ਨਹੀਂ ਹੁੰਦਾ।
ਹਾਂ, ਪਰ ਆਦਮੀ
ਆਦਮੀ ਬ੍ਰਹਮ ਦਾ ਬੇਟਾ ਤਾਂ ਹੋ ਸਕਦਾ ਹੈ, ਪਰ Guru ਨਹੀਂ ਹੋ ਸਕਦਾ।
ਓਕੇ, ਯਾਨੀ ਜਿਹੜਾ ਜਾਣਨ ਵਾਲਾ ਹੈ ਉਹਨੂੰ ਵੀ Brahmgyani ਕਹਿ ਸਕਦੇ ਹਾਂ,
ਬ੍ਰਹਮ ਦਾ ਬੇਟਾ ਕਹਿ ਸਕਦੇ, Brahmgyani ਵੀ ਕਹਿ ਸਕਦੇ, ਪਰ ਬ੍ਰਹਮ ਬੇਟਾ Guru ਨਹੀਂ ਹੈ। ਉਹ Guru ਨਹੀਂ ਉਹਦੇ ਨਾਲ ਲੱਗ ਸਕਦਾ,
Guru ਨਹੀਂ ਲੱਗ ਸਕਦਾ। ਠੀਕ ਹੈ ਜੀ,
ਕਿਉਂਕਿ ਉਹਨੇ ਗਿਆਨ ਲਿਆ ਕਿਸੇ ਤੋਂ।
ਠੀਕ ਹੈ,
Guru ਸੂਰਜ ਹੁੰਦਾ, ਉਹਦਾ ਆਪਣਾ ਚਾਨਣਾ ਹੁੰਦਾ।
ਠੀਕ ਹੈ,
ਇਹ ਚੰਦਰਮਾ ਹੁੰਦਾ, ਇਹਨੇ ਚਾਨਣ ਲਿਆ ਸੂਰਜ ਤੋਂ।
ਠੀਕ ਹੈ ਜੀ। ਇੱਕ ਬਾਬਾ ਇੱਕ ਗੱਲ ਆਪਾਂ ਜਿਵੇਂ ਕਹਿੰਦੇ Atamgyani, ਇੱਥੇ Atamgyani ਦਾ ਅਰਥ ਇਹ ਹੈ ਕਿ ਜਿਹੜਾ ਮਨ ਨੂੰ ਸਮਝਦਾ ਹੈ, ਆਤਮਾ ਦਾ ਅਰਥ ਜਿਵੇਂ ਮਨ ਹੈ।
ਨਹੀਂ, Atamgyani ਬ੍ਰਹਮ ਕਾ ਬੇਟਾ ਹੀ Atamgyani ਹੈ।
ਹਾਂਜੀ, ਅੱਛਾ, ਇੱਥੇ ਬ੍ਰਹਮ ਆਤਮ ਹੈ।
ਆਤਮਾ ਬ੍ਰਹਮ ਹੀ ਹੈ, ਹੋਰ ਕੀ ਆਤਮਾ ਕੀ?
ਓਕੇ।
ਆਪਣਾ ਆਪਾ, ਆਪਣਾ ਆਪਾ, ਦੋਏ ਦਾਲ ਦੇ ਦਾਣੇ ਆਪਾ ਹੀ ਹੈ।
ਓਕੇ, ਆਪਣੇ ਆਪ ਨੂੰ ਪਛਾਣ ਲੈਣਾ, ਠੀਕ ਹੈ। ਵੀ ਮੈਂ ਕੀ ਹਾਂ, ਆਪਣਾ ਮੂੰਹ ਪਛਾਣ, ਠੀਕ ਹੈ ਜੀ, ਠੀਕ ਹੈ।
ਹਾਂ, ਆਪਣਾ ਮੂਲ ਪਛਾਣ ਹੈ, ਇਹ ਬ੍ਰਹਮ ਦਾ ਵੇਤਾ ਹੈ।
ਇਹੀ ਬ੍ਰਹਮ ਕਾ ਵੇਤਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਕ ਹੋਰ ਚੀਜ਼, ਪੂਰਨ ਬ੍ਰਹਮ ਗਿਆਨ, Brahmgyani ਕੌਣ ਹੁੰਦਾ? ਪੂਰਨ Brahmgyani.
ਪੂਰਨ Brahmgyani, ਪੂਰਨ Brahmgyani ਦਾ ਪੂਰਨ ਲਫ਼ਜ਼ ਲੱਗਦਾ ਹੀ ਨਹੀਂ ਕਿਤੇ।
ਹਾਂ ਹਾਂ ਹਾਂ।
ਉਹ ਲਾਉਂਦੇ ਨੇ ਜਿਹਨਾਂ ਨੂੰ ਜਿਹੜੇ ਮੂਰਖ ਨੇ।
ਠੀਕ ਹੈ।
ਜਿਵੇਂ ਮੁਕਤੀ ਬਹੁਤੀ ਥੋੜੀ ਨਹੀਂ ਹੁੰਦੀ, ਐਵੇਂ ਬ੍ਰਹਮ ਗਿਆਨ ਵੀ ਬਹੁਤਾ ਥੋੜਾ ਨਹੀਂ ਹੁੰਦਾ।
Brahmgyani ਹੁੰਦਾ ਹੀ ਪੂਰਨ ਹੈ।
ਇਹ ਇਹਦੀ ਕੁਆਂਟੀਟੀ ਨਹੀਂ ਹੁੰਦੀ, ਇਹਦੀ ਕੁਆਲਿਟੀ ਹੁੰਦੀ ਹੈ।
ਹਾਂ ਹਾਂ। ਠੀਕ ਹੈ ਜੀ।
ਇਹ ਕੁਆਲਿਟੀ ਦਾ ਨਾਮ ਹੈ ਬ੍ਰਹਮ ਗਿਆਨ, ਨਾ ਕਿ ਕੁਆਂਟੀਟੀ ਦਾ ਨਾਮ।
ਠੀਕ ਹੈ, ਠੀਕ ਹੈ, ਠੀਕ ਹੈ।
ਹੈਂ,
ਹੁਣ ਜਿਵੇਂ Guru ਖਾਲਸੇ ਨਾਲ ਵੀ ਤੱਤ ਲਾਈ ਜਾਂਦੇ, ਤੱਤ ਖਾਲਸਾ। ਵੀ ਖਾਲਸਾ ਦਾ ਤੱਤ, ਖਾਲਸਾ ਤਾਂ ਆਲਰੇਡੀ ਤੱਤ ਹੁੰਦਾ, ਤੱਤ ਖਾਲਸਾ ਤਾਂ।
ਉਹ ਤੱਤ ਖਾਲਸਾ ਤਾਂ ਲਾਉਂਦੇ ਨੇ, ਇੱਕ ਖਾਲਸਾ ਦੂਆ ਵੀ ਸਾਹ ਜਿਹੜਾ ਸਰੀਰ ਕਰਕੇ ਕੱਪੜਿਆਂ ਕਰਕੇ ਜੁੜਿਆ ਹੋਇਆ ਆਪਣੇ ਆਪ ਨੂੰ ਮੰਨਦਾ।
ਅੱਛਾ।
ਤੱਤ ਖਾਲਸਾ ਉਹ ਜਿਹੜਾ ਜੋਤ ਕਰਕੇ ਮੰਨਦਾ ਆਪਣੇ ਆਪ ਨੂੰ।
ਅੱਛਾ, ਉਵੇਂ ਕਰਕੇ, ਠੀਕ ਹੈ।
ਹੈਂ,
ਠੀਕ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਹੋਰ ਗੱਲ ਹੈ, ਉਹ ਸਿਆਣੇ ਦਾ ਲਾਇਆ ਹੋਇਆ ਨਾਮ ਹੈ, ਉਹ ਪਾਗਲਾਂ ਦਾ ਨਹੀਂ ਲਾਇਆ ਹੋਇਆ।
ਇਵੇਂ ਤੱਤ, ਤੱਤ Gurmat ਹੈ।
ਤੱਤ Gurmat ਦੇ ਨਾਲ ਤੱਤ ਨਹੀਂ ਲੱਗਦਾ ਹੁੰਦਾ।
ਹਾਂਜੀ।
Gurmat ਆਪਣੇ ਆਪ ਵਿੱਚ ਤੱਤ ਰੂਪ ਹੈ।
ਠੀਕ ਹੈ ਜੀ।